ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਗਿਆ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਬਿਜਲੀ ਦੇ ਵਧਦੇ ਬਿੱਲਾਂ ਨੂੰ ਲੈ ਕੇ ਤੇ ਨਾਲ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਗਿਆ। ਇਸ ਦੇ ਸਬੰਧ ਵਿੱਚ ਸਾਡੇ ਪੱਤਰਕਾਰ ਗੁਰਦਾਸ ਸਿੰਘ ਗੋਪਾਲਪੁਰੇ ਦੀ ਖਾਸ ਰਿਪੋਰਟ, Public Prime TV, Kathunangal.
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੇਰਾ ਫੇਰੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਡੀਜ਼ਲ ਪੈਟਰੋਲ ਵਧਾਉਣ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਤੇ ਉਸ ਕਰਕੇ ਆਪਣਾ ਜਿਹੜਾ ਹੁਣ ਇਹ ਪੁਤਲਾ ਤਾਂ ਸਾੜਿਆ ਵੀ ਜਿਹੜਾ ਹੋਰ ਸਾਡੇ ਤੇ ਭਾਰ ਪਾਇਆ ਜਾ ਰਿਹਾ। ਉਧਰੋਂ ਬਿਜਲੀ ਦਾ ਰੇਟ ਜਿਹੜਾ ਉਹ ਵਧਾ ਦਿੱਤਾ, ਇਹ ਵੀ ਕਹਿੰਦਾ ਵੀ ਜਿਹੜਾ ਚੰਨੀ ਵਾਲਾ ਰੇਟ ਸੀ ਉਹ ਕੱਟ ਕੇ ਤੇ ਹੁਣ ਦੂਜਾ ਅਗਾੜੀ ਨਵਾਂ ਰੇਟ ਫੇਰ ਬਿਜਲੀ ਦਾ ਰੇਟ ਵਧਾ ਤਾ। ਇਸ ਕਰਕੇ ਭਗਵੰਤ ਮਾਨ ਦੀਆਂ ਜਿਹੜੀਆਂ ਨੀਤੀਆਂ ਦਾ ਵੀ ਮੈਂ ਬਦਲਾਅ ਲਿਆਉਣਾ, ਆਹ ਬਦਲਾਅ ਜਿਹੜਾ ਆ ਲਿਆ ਰਿਹਾ ਕਿ ਆ ਰਿਹਾ ਵੀ ਲਗਾਤਾਰ ਕਿਸਾਨਾਂ ਮਜ਼ਦੂਰਾਂ ਨੂੰ ਇਹ ਰੇਟਾਂ ਦੇ ਰਾਹੀਂ ਇਹ ਬਿਜਲੀ ਦੇ ਵੱਡੇ ਵੱਡੇ ਬਿੱਲ ਘੱਲ ਕੇ ਨਪੀੜਿਆ ਜਾ ਰਿਹਾ। ਸੋ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਤੂੰ ਵਾਅਦੇ ਕੀਤੇ ਸੀ, ਉਹ ਵਾਅਦਿਆਂ ਤੋਂ ਨਾਕਾਮ ਹੋ ਚੁੱਕਾ ਆ। ਸੋ ਇਸ ਕਰਕੇ ਅੱਜ ਪੁਤਲਾ ਜਿਹੜਾ ਇਹਨਾਂ ਦੀਆਂ, ਭਗਵੰਤ ਮਾਨ ਦੀਆਂ ਜਿਹੜੀਆਂ ਨੀਤੀਆਂ ਦੇ ਖਿਲਾਫ ਸਾੜਿਆ ਗਿਆ।
ਲੋਕ ਮਾਰੂ ਨੀਤੀਆਂ ਦੇ ਖਿਲਾਫ ਇਹਨਾਂ ਦੇ ਮੁਤਾਬਕ ਜਿਹੜਾ ਪੁਤਲਾ ਅੱਜ ਸਾੜਿਆ ਗਿਆ, ਕੀ ਤੁਸੀਂ ਸੰਤੁਸ਼ਟ ਨਹੀਂ ਹੋ? ਜਿਹੜਾ 600 ਯੂਨਿਟ ਮਾਫ ਕਹਿੰਦੇ, ਭਗਵੰਤ ਮਾਨ ਕਹਿੰਦਾ ਮੈਂ 600 ਯੂਨਿਟ ਮਾਫ ਕੀਤਾ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
600 ਯੂਨਿਟ ਮਾਫ ਕੀਤਾ ਆ, ਪਰ ਇੱਕ ਬੰਨੇ 600 ਯੂਨਿਟ ਮਾਫ ਕੀਤਾ, ਇੱਕ ਬੰਨੇ ਧੜਾ ਧੜ ਐਵਰੇਜ ਨਾਲ ਜੁਰਮਾਨੇ ਪਾਏ ਜਾ ਰਹੇ ਆ, ਚਿੱਪ ਵਾਲੇ ਮੀਟਰ ਲੱਗਣ ਦੀਆਂ ਤਿਆਰੀਆਂ। ਜੇ ਇਹ ਚੀਜ਼ਾਂ ਤੇ ਫਿਰ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਕਰ ਰਿਹਾ। ਇੱਕ ਬੰਨੇ ਤੇ ਸਾਨੂੰ ਚਿੱਪ ਵਾਲੇ ਮੀਟਰ ਲਾ ਕੇ ਉਧਰ ਦੀਆਂ ਤਿਆਰੀਆਂ ਕਰ ਰਿਹਾ, ਦੂਜੇ ਬੰਨੇ ਸਾਨੂੰ ਆਪਣਾ ਜੁਰਮਾਨੇ ਵੱਡੇ ਵੱਡੇ ਪਾਏ ਜਾ ਰਹੇ ਆ। ਇਸ ਕਰਕੇ ਅਸੀਂ ਆਹੁੰਦੇ ਹਾਂ ਵੀ ਸਾਨੂੰ ਚਿੱਪ ਵਾਲੇ ਮੀਟਰ ਉਹ ਸਾਨੂੰ ਵਾਰਾ ਹੀ ਨਹੀਂ ਖਾਣੇ, ਸਾਡੇ ਕੋਲ ਬਿੱਲ ਹੀ ਨਹੀਂ ਤਰਨੇ, ਸਾਨੂੰ ਬਹੁਤ ਮੁਸ਼ਕਲ ਹੋਊਗਾ।
ਬਹੁਤ ਮੁਸ਼ਕਲ ਹੋਊਗੀ। ਇਹ ਸਾਰੀਆਂ ਗੱਲਾਂ, ਸਾਰੇ ਮਸਲੇ ਜਿਹੜੇ ਪ੍ਰਧਾਨ ਸਾਹਿਬ ਨੇ ਤੁਹਾਡੇ ਨਾਲ ਰੱਖੇ ਆ।
ਇੱਕ ਬਾਈਟ ਹੋਰ ਗੁਰਭੇਜ, ਉਹ ਗੁਰਭੇਜ ਸਿੰਘ। ਹਾਂਜੀ।
ਗੁਰਭੇਜ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਹੁਣ ਪੈਟਰੋਲ ਤੇ ਡੀਜ਼ਲ ਦਾ ਰੇਟ ਵਧਾਇਆ, ਨਾਲ ਬਿਜਲੀ ਦੇ ਰੇਟ ਵੀ ਇਹਨਾਂ ਨੇ ਵਧਾ ਦਿੱਤੇ ਆ। ਬਿਜਲੀ ਦੇ ਰੇਟ ਜਿਹੜੇ ਆ, ਅੱਗੇ ਹੀ 600 ਯੂਨਿਟ ਦੀ ਮਾਫੀ ਦੀ ਗੱਲ ਕੀਤੀ ਆ, ਉਹ ਤੇ ਬਹੁਤ ਘੱਟ ਲੋਕਾਂ ਨੂੰ ਅੱਗੇ ਮਿਲਣ ਡਈ ਆ। ਤੇ ਇੱਕ ਯੂਨਿਟ ਵੀ ਉੱਤੇ ਫਿਰ ਸਾਰਿਆਂ ਦਾ ਬਿੱਲ ਪੈ ਜਾਂਦਾ ਵਾ। ਜਿਵੇਂ ਰੂਪੋਵਾਲ ਸਾਹਿਬ ਨੇ ਕਿਹਾ, ਵੱਡੇ ਵੱਡੇ ਜੁਰਮਾਨੇ ਪਾ ਕੇ, ਚਿੱਪ ਵਾਲੇ ਮੀਟਰ ਲਾ ਕੇ ਤੇ ਧੱਕੇ ਨਾਲ ਜਿਹੜਾ ਵਾ ਸਾਨੂੰ ਪ੍ਰਾਈਵੇਟ ਬੰਦੇ ਜਿਹੜਾ ਧੱਕਿਆ ਜਾ ਰਿਹਾ ਵਾ। ਇਹ ਜਿਹੜਾ ਭਗਵੰਤ ਮਾਨ ਸਰਕਾਰ ਸਾਰੇ ਵਾਅਦੇ ਤੋਂ ਮੁੱਕਰ ਚੁੱਕਾ ਵਾ, ਇਹ ਸਰਕਾਰ ਭਗੌੜਾ ਹੋ ਚੁੱਕਾ ਵਾ, ਇਹਦਾ ਕੋਈ ਵਾਅਦਾ ਨਹੀਂ ਪੂਰਾ ਹੋਣ ਡਿਆ। ਆਹ ਡੀਜ਼ਲ ਪੈਟਰੋਲ ਦਾ ਹੁਣ ਕਿਸਾਨਾਂ ਨੇ ਆ ਥੋੜੇ ਦਿਨਾਂ ਨੂੰ ਆਪਣਾ ਸਾਡਾ ਸੀਜ਼ਨ ਚੱਲਣ ਵਾਲਾ ਵਾ ਝੋਨੇ ਦਾ, ਅਗਾੜੀ ਮਟਰ ਲਾਉਣੇ ਆ, ਕਣਕ ਦੀ, ਡੀਜ਼ਲ ਹੁਣ ਵਧਾ ਦਿੱਤਾ ਵਾ, ਹੋਰ ਸਾਡੇ ਤੇ ਜ਼ਿਆਦਾ ਬੋਝ ਪਾਤਾ ਕਿਸਾਨੀ ਜਿਹੜੀ ਅੱਗੇ
ਨਸ਼ੇ ਦੇ, ਚੋਰੀਆਂ ਦੇ
ਡੀਜ਼ਲ ਵਧਣ ਨਾਲ ਜਿੱਥੇ ਹੁਣ ਬਿਆਈ ਦਾ ਸਮਾਂ ਆਉਣਾ, ਉੱਥੇ ਕਿਸਾਨਾਂ ਦਾ ਇਹ ਰੋਸ ਆ ਕਿ ਬਹੁਤ ਜ਼ਿਆਦਾ ਜਿਹੜਾ ਇਹ ਭਾਰ ਪਾਇਆ ਜਾ ਰਿਹਾ, ਕਿਉਂਕਿ ਟਰੈਕਟਰ ਚੱਲਣੇ ਆ, ਬਿਆਈ ਕਰਨੀ ਆ, ਵਾਢੀ ਕਰਨੀ, ਸਾਰਾ ਕੁਝ। ਇਹ ਸਾਰੀਆਂ ਗੱਲਾਂ ਜਿਹੜੀਆਂ ਵਾ, ਇਹ ਬਹੁਤ ਲੋਕ ਮਾਰੂ ਆ, ਲੋਕ ਮਾਰੂ ਨੀਤੀਆਂ। ਇੱਥੇ ਕੁਝ ਸਾਥੀ ਉਹੋ ਜਿਹੇ ਵੀ ਆਏ ਆ ਜਿਹੜੇ ਕਹਿਣ ਡਏ ਕਿ ਸਾਡਾ 1,28,000 ਬਿੱਲ ਆ ਗਿਆ, ਕੋਈ ਕਹਿੰਦਾ 40,000 ਬਿੱਲ ਆਇਆ, ਕੋਈ ਕਹਿੰਦਾ 50,000 ਬਿੱਲ ਆਇਆ। ਜਦੋਂ ਬਿਜਲੀ ਬੋਰਡ ਨੂੰ ਇਸ ਮਾਮਲੇ ਦੇ ਵਿੱਚ ਇਹ ਸਾਰੇ ਸਾਥੀ ਮਿਲੇ ਆ, ਤਾਂ ਬਿਜਲੀ ਬੋਰਡ ਕਹਿੰਦਾ ਵੀ ਇਹਦਾ ਹੱਲ ਹੀ ਇੱਕੋ ਆ ਵੀ ਤੁਸੀਂ ਮੀਟਰ ਲਵਾਓ। ਮਤਲਬ ਸਿੱਧੀ ਜਿਹੀ ਗੱਲ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਇਹ ਮੀਟਰ ਲਾਉਣ ਦੀਆਂ ਸਾਜ਼ਿਸ਼ਾਂ। ਕਿਉਂ ਜੀ ਪ੍ਰਧਾਨ ਜੀ, ਇਹੀ ਗੱਲ ਹੈ?
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਜਿਵੇਂ ਆ ਤੁਸੀਂ ਵੀ ਦੱਸ ਰਹੇ ਜੇ ਵੀ ਕਿਸੇ ਦਾ 1 ਲੱਖ, 1.5 ਲੱਖ ਆਇਆ, ਇਹ ਜਿਹੜੀਆਂ ਆ, ਸਾਨੂੰ ਉਹਦੇ ਵੱਲ ਧੱਕਿਆ ਜਾ ਰਿਹਾ ਹੈ, ਜਿਹੜਾ ਕਾਰਪੋਰੇਟ ਘਰਾਣਿਆਂ ਵੱਲ। ਇਹ ਮੀਟਰ ਲਾਉਣ ਦੀਆਂ ਬਿਲਕੁਲ ਤਿਆਰੀਆਂ ਵੱਲ ਧੱਕਿਆ ਜਾ ਰਿਹਾ, ਸਾਨੂੰ ਧੱਕੇ ਨਾਲ ਧੱਕਿਆ ਜਾ ਰਿਹਾ ਆ ਵੀ ਜਿੰਨਾ ਚਿਰ ਤੁਸੀਂ ਮੀਟਰ ਨਹੀਂ ਲਵਾਉਂਦੇ, ਅਸੀਂ ਤੁਹਾਡੇ ਲੱਖਾਂ ਦੇ ਬਿੱਲ ਘੱਲਾਂਗੇ, ਲੱਖਾਂ ਦੇ ਤੁਹਾਡੇ ਜਿਹੜੇ ਚੋਰੀ ਦੇ ਜੁਰਮਾਨੇ ਪਾਏ ਜਾਣਗੇ। ਉਹ ਇਹ ਕੋਈ ਚੋਰੀ ਆਮ ਇਨਸਾਨ ਨਹੀਂ ਕਰ ਰਿਹਾ, ਕਿਉਂਕਿ ਆਮ ਇਨਸਾਨ ਕੋਲ ਤੇ ਚੱਲਦਾ ਕੀ ਆ, ਇੱਕ ਬਲਬ ਆ, ਪੱਖਾ ਆ, ਉਹਦੇ ਵਿੱਚ ਲੱਖਾਂ ਰੁਪਈਆ ਬਿੱਲ ਕਿੱਦਾਂ ਤਾਰੇਗਾ? ਜਿਹੜਾ ਇੱਕ 300 400 ਰੁਪਈਆ ਦਿਹਾੜੀ ਲੈ ਰਿਹਾ ਆ, ਉਹ ਲੱਖਾਂ ਰੁਪਈਆ ਕਿੱਦਾਂ ਤਾਰ ਲੇਗਾ? ਇਹ ਬਿਲਕੁਲ ਲੋਕ ਮਾਰੂ ਨੀਤੀਆਂ ਜਿਹੜੀਆਂ ਸਰਕਾਰ ਲੈ ਕੇ ਆ ਰਹੀ ਆ, ਅਸੀਂ ਡਟ ਕੇ ਉਹਦਾ ਵਿਰੋਧ ਕਰਦੇ ਆ। ਜਿਵੇਂ ਆ ਨਸ਼ੇ ਦਾ ਮੁੱਦਾ ਆਮ ਹੀ ਭਖਿਆ ਹੋਇਆ ਆ, ਕਿਵੇਂ ਲਗਾਤਾਰ ਨਸ਼ਾ ਵੱਧਦਾ ਜਾ ਰਿਹਾ ਹੈ ਭਗਵੰਤ ਮਾਨ ਸਰਕਾਰ ਦੇ ਵਿੱਚ।
ਚੋਰੀ ਵੱਧਦੀ ਜਾ ਰਹੀ।
ਚੋਰੀ ਵੱਧਦੀ ਜਾ ਰਹੀ ਆ। ਹੁਣ ਜਦੋਂ ਨਸ਼ਾ ਨਹੀਂ ਕਿਸੇ ਤੋਂ ਪੂਰਾ ਹੁੰਦਾ, ਉਹ ਚੋਰੀਆਂ ਕਰਦਾ ਆ। ਤੇ ਕੀ ਕਾਰਨ ਆ ਵੀ ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਆ ਵੀ ਨਸ਼ੇ ਵੱਲ ਵੀ ਧੱਕਿਆ ਜਾ ਰਿਹਾ ਆ, ਤੇ ਜਿਹੜਾ ਬਿਜਲੀ ਬੋਰਡ ਆ ਸਾਡਾ ਪ੍ਰਾਈਵੇਟ ਕਰਨ ਨਾਲ ਜਿਹੜਾ ਆ ਕੰਪਨੀਆਂ ਵੱਲ ਧੱਕਿਆ ਜਾ ਰਿਹਾ ਹੈ, ਇਹ ਧੱਕੇ ਨਾਲ ਥੋਪਿਆ ਜਾ ਰਿਹਾ ਹੈ ਸਾਡੇ ਉੱਤੇ।
ਅਗਰ ਸਰਕਾਰ ਇਹਨਾਂ ਨੀਤੀਆਂ ਤੋਂ ਬਾਜ਼ ਨਹੀਂ ਆਉਂਦੀ ਤੇ ਫਿਰ ਹੋਰ ਵੱਡਾ ਸੰਘਰਸ਼ ਕਰਨ ਦਾ ਤੁਹਾਡੀ ਤਿਆਰੀ ਹੈ?
ਬਿਲਕੁਲ ਤਿਆਰੀ ਹੈ ਜੀ। ਸਾਡਾ ਕਿਸਾਨਾਂ ਮਜ਼ਦੂਰਾਂ ਦਾ ਬਿਲਕੁਲ ਏਕਾ ਹੋ ਚੁੱਕਾ ਆ ਕਿ ਜਿੰਨਾ ਚਿਰ ਇਹੋ ਜਿਹੀਆਂ ਲੋਕ ਮਾਰੂ ਨੀਤੀਆਂ ਸਰਕਾਰ ਲੈ ਕੇ ਆਉਂਦੀ ਰਹੇਗੀ, ਅਸੀਂ ਡਟ ਕੇ ਵਿਰੋਧ ਕਰਦੇ ਰਵਾਂਗੇ। ਅੱਗੇ ਵੀ ਕਰਦੇ ਰਹੇ ਹਾਂ, ਹੁਣ ਵੀ ਤਿੱਖਾ ਸੰਘਰਸ਼ ਜਿਹੜਾ ਉਹ ਚੱਲਦਾ ਰਹੂਗਾ।
ਸੋ ਜਿਹੜਾ ਕਿਸਾਨਾਂ ਮਜ਼ਦੂਰਾਂ ਵੱਲੋਂ ਚੱਲਦਾ ਰਹੇਗਾ, ਜਿੰਨੀ ਦੇਰ ਤੱਕ ਸਰਕਾਰ ਆਪਣੀਆਂ ਇਹ ਲੋਕ ਮਾਰੂ ਨੀਤੀਆਂ ਵਾਪਸ ਨਹੀਂ ਲੈਂਦੀ।
ਝੋਨੇ ਦੇ ਰੇਟ ਬਾਰੇ ਚਲੋ।
ਜਿਹੜੀ ਸਰਕਾਰ ਕਹਿੰਦੇ ਸੀ ਕਿ ਆਮ ਲੋਕਾਂ ਦੀ ਸਰਕਾਰ ਆ, ਉਹ ਇਸ ਵੇਲੇ ਖਾਸ ਲੋਕਾਂ ਦੀ ਹੋ ਨਿਬੜੀ ਆ। ਇਹ ਸਾਰੀ ਦੁਨੀਆ ਜਿਹੜੀ ਆ ਕਹਿ ਰਹੀ ਆ। ਆਉਣ ਵਾਲੇ ਸਮੇਂ 'ਚ ਇਹ ਸਰਕਾਰ ਨੂੰ ਸਬਕ ਸਿਖਾਉਣ ਦੀ ਪੂਰੀ ਤਿਆਰੀ ਦੇ ਵਿੱਚ ਤੇ ਪੂਰੇ ਰੋਹ ਦੇ ਵਿੱਚ ਇਹ ਜਥੇਬੰਦੀਆਂ, ਕਿਸਾਨ ਤੇ ਮਜ਼ਦੂਰ ਲੱਗ ਰਹੇ ਆ ਮੈਨੂੰ। ਸੋ ਇਹ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾ ਸਕਦਾ। ਸੋ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਝੋਨਾ ਪ੍ਰਾਈਵੇਟ ਹੈ।
ਨਮਸਕਾਰ ਜੀ, ਮੈਂ ਗੋਪਾਲਪੁਰਾ।
ਪ੍ਰਾਈਵੇਟ ਹੈ ਨਾ? ਹਾਂ।
ਤੁਸੀਂ ਵੇਖ ਰਹੇ ਹੋ ਏਬੀ
ਪ੍ਰਾਈਵੇਟ ਹੈ, ਪ੍ਰਾਈਵੇਟ ਜੋ ਮਰਜ਼ੀ ਹੋ ਕੇ ਨਾਲ।
Public Prime TV ਤੇ ਇਹ ਖਬਰ ਜਿਹੜੀ ਆ ਲਗਾਤਾਰ।
ਹਾਂ, ਉਹ ਮੰਡੀਆਂ 'ਚ ਜਾ ਕੇ ਕਰ ਲਾਂਗੇ, ਵਹੀਕਲ ਚੱਲ ਜਾਂਗੇ, ਮੰਡੀ ਚੱਲ ਜਾਂਗੇ।
ਤੁਹਾਡੀ ਡਾਂਗ ਨਾਲ ਵਿਕਣਾ, ਵਿਕਣਾ ਹੀ ਨਹੀਂ।
ਪੁਤਲਾ ਫੂਕਣ ਤੋਂ ਬਾਅਦ ਜਿਹੜੇ ਕਿਸਾਨ ਸੰਘਰਸ਼ ਕਮੇਟੀ ਵਾਲੇ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ, ਉਹ ਸਾਰੇ ਐਸਡੀਓ ਸਾਹਿਬ ਨੂੰ ਮਿਲੇ ਆ। ਤੇ ਪ੍ਰਧਾਨ ਜੀ, ਕੀ ਕੀ ਮਸਲੇ ਜਿਹੜੇ ਆ ਤੁਹਾਡੇ ਜਿਹੜੇ ਰੱਖੇ ਗਏ ਆ ਐਸਡੀਓ ਸਾਹਿਬ ਦੇ ਸਾਹਮਣੇ?
ਹਾਂਜੀ, ਜਿਹੜਾ ਅੱਜ ਪੁਤਲਾ ਸਾੜਿਆ, ਉਹ ਆਪਾਂ ਦੱਸਤਾ ਵੀ ਜਿਹੜਾ ਡੀਜ਼ਲ ਪੈਟਰੋਲ ਦਾ ਰੇਟ ਜਿਹੜਾ ਵਧਿਆ ਹੋਇਆ, ਵਧਾਤਾ, ਉਹਦੇ ਸੰਬੰਧ ਚ ਆਪਾਂ ਅੱਜ ਜਿਹੜਾ ਪੰਜਾਬ ਭਰ ਚ ਜਿਹੜਾ ਪੁਤਲੇ ਸੜ ਰਹੇ ਆ। ਸੋ ਅੱਜ ਉਸ ਤੋਂ ਬਾਅਦ ਆਪਾਂ ਐਸਡੀਓ ਸਾਹਿਬ ਸਾਡੇ ਨਵੇਂ ਆਏ ਆ, ਇਹਨਾਂ ਦੇ ਅਗਾੜੀ ਵੀ ਕੋਈ ਇੱਕ ਜਾਣ ਪਛਾਣ ਕੀਤੀ ਆ ਆਪਣੇ ਆਗੂਆਂ ਦੀ। ਦੂਸਰੀਆਂ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਖਪਤਕਾਰਾਂ ਨੂੰ, ਕੋਈ ਟਰਾਂਸਫਾਰਮਰ ਸੜਦਾ ਆ, ਉਹਦੇ ਸੰਬੰਧ ਚ ਆ, ਜਿਵੇਂ ਢਿੱਲੀਆਂ ਤਾਰਾਂ ਨੇ, ਜਿਵੇਂ ਹੋਰ ਜੁਰਮਾਨੇ ਜਰਮੂਨੇ ਆ, ਜਿਸ ਤਰ੍ਹਾਂ ਕੋਈ ਆ ਜਾਂਦੇ ਬਿੱਲ ਲਾ ਕੇ ਆ ਜਾਂਦਾ, ਉਹ ਡਿਸਕਸ ਆਪਾਂ ਐਸਡੀਓ ਸਾਹਿਬ ਨਾਲ ਕਰਨ ਡਏ, ਉਹ ਵਿਸ਼ਵਾਸ ਦਿਵਾਉਣ ਡਏ ਆ ਵੀ ਠੀਕ ਹੈ, ਅਸੀਂ ਆਪਣੇ ਧਿਆਨ 'ਚ ਰੱਖ ਕੇ ਜਿਹੜਾ ਕਰਾਂਗੇ ਜੀ, ਕਿਸੇ ਗੱਲ ਦੀ ਮੁਸ਼ਕਲ ਨਹੀਂ ਆਉਣ ਦੇਵਾਂਗੇ।
ਬਿਜਲੀ ਦੇ ਬਿੱਲਾਂ ਦਾ
ਅਸੀਂ ਆਖਣ ਡਏ ਵੀ ਪਿੰਡਾਂ 'ਚ ਜੁਰਮਾਨੇ ਪੈ ਰਹੇ ਆ ਵੀ ਜਾਂ ਕਿਸ ਤਰ੍ਹਾਂ ਵੀ ਆ, ਬਿੱਲ ਨਹੀਂ ਤਰ ਰਹੇ, ਵੀ ਲੱਖਾਂ ਰੁਪਈਏ ਵੀ ਆ ਰਹੇ ਆ ਜੁਰਮਾਨੇ, ਕਿਸੇ ਨੂੰ 50,000 ਆ ਰਿਹਾ, ਕਿਸੇ ਨੂੰ ਕਿਸ ਤਰ੍ਹਾਂ ਵੀ ਆ, ਕਿਸੇ ਨੂੰ ਲੱਖ ਆ ਰਿਹਾ। ਚਲੋ ਅਸੀਂ ਆਹੁੰਦੇ ਆ ਵੀ ਭਾਰ ਓਨਾ ਕੁ ਪੈ ਜੇ ਜਿਹੜਾ ਤਰ ਵੀ ਸਕੇ। ਇਹ ਵੀ ਨਾ ਹੋਵੇ ਵੀ ਸਾਨੂੰ, ਅਸੀਂ ਚੋਰੀ ਦੇ ਹੱਕ 'ਚ ਨਹੀਂ ਕਿਹਾ ਵੀ ਚੋਰੀ ਦੇ ਹੱਕ 'ਚ ਨਹੀਂ, ਮਜਬੂਰੀ ਕਾਰਨ ਜੇ ਕਿਸੇ ਦੀ ਤਾਰ ਫੜੀ ਜਾਂਦੀ ਆ ਤੇ ਅਸੀਂ ਉਹਨੂੰ ਓਨਾ ਕੁ ਭਾਰ ਪਾ ਵੀ ਜਿਹੜਾ ਮਤਲਬ ਤਾਰ ਸਕੇ। ਇਸ ਕਰਕੇ ਅਸੀਂ ਆਹ ਚੀਜ਼ ਆ ਵੀ ਜੁਰਮਾਨੇ ਜਿਹੜੇ ਆ ਬਹੁਤ ਵੱਡੇ ਪੈ ਰਹੇ ਆ, ਉਹਨਾਂ ਦੇ ਉੱਤੇ ਜਿਹੜਾ ਧਿਆਨ ਦਿੱਤਾ ਜਾਵੇ ਵੀ ਸਾਨੂੰ ਇਹ ਨਾ ਹੋਵੇ ਉਹਦਾ ਚੁੱਲ੍ਹਾ ਚੌਂਕਾ ਵੀ ਚੱਲਦਾ ਰਵੇ, ਚੁੱਲ੍ਹਾ ਚੌਂਕਾ ਬੰਦ ਨਾ ਹੋਵੇ।
ਸਾਹਿਬ ਜੀ, ਮਸਲੇ ਰੱਖੇ ਆ ਕਿਸਾਨਾਂ ਨੇ, ਕੁਝ ਹੋਰ ਵੀ ਪਿੰਡਾਂ ਦੇ ਆ ਜਿਹੜੇ ਬਿੱਲਾਂ ਦਾ ਖਾਸ ਕਰਕੇ ਆ ਮਸਲਾ। ਹੁਣੇ ਮੈਂ ਤੁਹਾਨੂੰ ਦੱਸਿਆ ਵੀ ਅਸੀਂ 1,28,000 ਰੁਪਇਆ ਜਿਹੜੀ ਉਹ ਆ ਗਿਆ, 200 ਦਾ ਬਿੱਲ ਆ ਗਿਆ। ਇਸ ਤਰ੍ਹਾਂ ਹੋਰ ਵੀ ਕਈ ਮਸਲੇ ਆ। ਕੀ ਕਹਿਣਾ ਚਾਹੋਗੇ ਵੀ ਇਹ ਕਿਵੇਂ ਹੋ ਰਿਹਾ ਹੈ, ਕਿਵੇਂ ਹੱਲ ਹੋਊਗਾ ਇਹਦਾ?
ਇਹ ਜਿਹੜਾ ਕੋਈ ਵੱਡੀ ਅਮਾਉਂਟ ਦਾ ਕੋਈ ਬਿੱਲ ਆ ਗਿਆ ਨਾ, ਉਹ ਸਾਡੇ ਧਿਆਨ 'ਚ ਲਿਆਓ, ਅਸੀਂ ਉਹਨੂੰ ਚੈੱਕ ਕਰਾਂਗੇ, ਉਹਦੀ ਕਰੈਕਸ਼ਨ ਕਰਾਂਗੇ, ਕਿੱਥੋਂ ਦਾ ਫਾਲਟ ਹੈ, ਕਿਉਂ ਆ ਗਿਆ। ਬਾਕੀ ਕਿਸਾਨ ਵੀ ਕਰੀ ਲੋੜ ਨੇ, ਇਹਨਾਂ ਨੂੰ ਆਪਾਂ ਪੂਰਾ ਵਿਸ਼ਵਾਸ ਦਿਵਾਉਣਾ ਤੇ ਇਹਨਾਂ ਦੀ ਜਿਹੜੀ ਮੁਸ਼ਕਲਾਂ ਸਮੇਂ ਸਮੇਂ ਦੇ ਨਾਲ ਉਹਨਾਂ ਨੂੰ ਹੱਲ ਕਰਕੇ।
ਤੇ ਕਈਆਂ ਥਾਵਾਂ ਤੇ ਐਸਡੀਓ ਸਾਹਿਬ ਏਦਾਂ ਵਾ ਕਿ ਮੀਟਰ ਬਕਸ ਸੜ ਗਿਆ ਵਾ, ਉਹਦੇ ਪਹਿਲੇ ਬਿੱਲ ਨਾਰਮਲ ਆ ਰਹੇ ਤੇ ਪਰ ਹੁਣ ਉਹ ਐਵਰੇਜ ਬੇਸ ਤੇ ਇੰਨਾ ਜ਼ਿਆਦਾ ਬਿੱਲ ਪਾ ਦਿੱਤਾ, ਲੋਡ ਵੀ ਘੱਟ ਆ, ਤੇ ਉਹਨਾਂ ਦਾ ਕਿਵੇਂ ਫਿਰ ਹੱਲ ਹੋਊਗਾ?
ਉਹ ਫਿਲਹਾਲ ਤੋਂ ਜੋ ਉਹਦਾ ਬਿੱਲ ਉਹਦਾ ਐਵਰੇਜ ਹੀ ਲੈਣਾ ਬਣਦਾ ਆ, ਕਿਉਂਕਿ ਜਿੰਨ ਚਿਰ ਮੀਟਰ ਨਹੀਂ ਚੇਂਜ ਹੁੰਦਾ ਉਹਦੀ ਐਵਰੇਜ ਹੈ। ਪਹਿਲੀ ਪ੍ਰਾਇਓਰਟੀ ਤੇ ਮੀਟਰ ਚੇਂਜ ਕਰਾਂਗੇ, ਸਾਨੂੰ ਉਹਦਾ ਆਟੋਮੈਟਿਕਲੀ ਉਹ ਫਾਇਦਾ ਸਹੀ ਅਕੋਰਡਿੰਗ ਟੂ the reading of bill.
ਪਰ ਕਿਸਾਨ ਸੰਘਰਸ਼ ਜਿਹੜੀਆਂ ਕਮੇਟੀਆਂ ਸਾਰੀਆਂ, ਸੰਯੁਕਤ ਮੋਰਚਾ, ਉਹ ਜਿਹੜੇ ਟਿੱਪ ਵਾਲੇ ਮੀਟਰ ਉਹਨਾਂ ਦਾ ਵਿਰੋਧ ਕਰ ਰਹੇ ਆ, ਤੇ ਫਿਰ ਇਸ ਸਿਚੁਏਸ਼ਨ ਦੇ ਵਿੱਚ ਮੀਟਰ ਕਿਵੇਂ ਲੱਗਣਗੇ?
ਇਹ ਤੇ ਫਿਰ ਕੋਈ ਮਸਲਾ ਨਾ, ਇਹਦੇ ਫਿਰ ਮੈਂ ਉੱਪਰ ਦੇ ਹਾਇਰ ਅਥਾਰਟੀ ਨਾਲ ਆਪਣੀ ਨਾਲ ਗੱਲ ਕਰਾਂਗਾ, ਮੀਟਰ ਨਹੀਂ ਚੇਂਜ ਹੋਣਾ।
ਠੀਕ ਹੈ। ਉਹ ਆਮ ਹੀ ਪਿੰਡਾਂ ਦੇ ਵਿੱਚ ਬਣਿਆ ਹੋਇਆ ਹੈ। ਉਸ ਤੋਂ ਪਹਿਲਾਂ ਇੱਕ ਹੋਰ ਅਸੀਂ ਖਬਰ ਸਾਂਝੀ ਕੀਤੀ ਹੈ, ਪਿੰਡ ਗੋਪਾਲਪੁਰ ਦਾ ਕੋਈ ਮਸਲਾ ਆਇਆ ਜਿਹਦੇ ਵਿੱਚ ਇੱਕ ਪਰਿਵਾਰ ਹੈ ਗਰੀਬ, ਉਹਨੂੰ 1,28,000 ਰੁਪਈਆ ਕੁਝ ਬਿੱਲ ਆ ਗਿਆ। ਇਸੇ ਤਰ੍ਹਾਂ ਇੱਕ ਹੋਰ ਇੱਕ ਨੂੰ 40,000, ਇੱਕ ਨੂੰ 50,000। ਸੋ ਇਹ ਸਾਰੇ ਮਸਲੇ ਤੁਸੀਂ ਉਠਾ ਰਹੇ?
ਹਾਂਜੀ, ਅਸੀਂ ਤਾਂ ਇਹਨੇ ਵੀ
ਇਹ ਸਾਰੇ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਸੋ ਐਸਡੀਓ ਸਾਹਿਬ ਨੇ ਬਹੁਤ ਵਧੀਆ ਢੰਗ ਨਾਲ ਸਾਰਿਆਂ ਨੂੰ ਡੀਲ ਕੀਤਾ। ਸੋ ਅਸੀਂ ਵੀ ਚੈਨਲ ਵੱਲੋਂ ਧੰਨਵਾਦ।